ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ 10 ਤਰੀਕ ਨੂੰ ਪੰਜਵੇਂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਮੋਰਚਿਆਂ ਨੇ ਫੈਸਲਾ ਕੀਤਾ ਕਿ ਦੋਹਾਂ ਮੋਰਚਿਆਂ ਤੇ, ਖਨੌਰੀ ਮੋਰਚੇ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਅੱਜ ਪ੍ਰਕਾਸ਼ ਹੋ ਗਏ ਨੇ ਔਰ 10 ਤਰੀਕ ਨੂੰ ਭੋਗ ਪਾਏ ਜਾਣੇ ਨੇ, ਤੇ ਉਧਰ ਸ਼ੰਭੂ ਮੋਰਚੇ ਦੇ ਉੱਤੇ 10 ਤਰੀਕ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਸਤਿਗੁਰਾਂ ਨੇ ਜੋ ਏਡੀ ਵੱਡੀ ਕੁਰਬਾਨੀ ਦਿੱਤੀ ਔਰ ਲੋਕਾਂ ਨੂੰ ਇੱਕ ਸ਼ਾਂਤਮਈ ਢੰਗ ਦੇ ਨਾਲ ਲੜਦਿਆਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਇੱਕ ਮਿਸਾਲ ਕਾਇਮ ਕਰਕੇ ਗਏ ਨੇ, ਔਰ ਉਹਨਾਂ ਦਾ ਅੱਜ ਇੱਥੇ ਮੋਰਚੇ 'ਚ ਦਿਨ ਮਨਾਉਣਾ ਇੱਕ ਤਰ੍ਹਾਂ ਦਾ ਜੇ ਆਪਾਂ ਇਹ ਕਹੀਏ ਕਿ ਨੇਕੀ ਦੀ ਬਦੀ ਦੇ ਉੱਤੇ ਜਿੱਤ ਵਾਲੀ ਗੱਲ ਹੈ। ਸੋ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਤਿਗੁਰਾਂ ਦਾ ਓਟ ਆਸਰਾ ਸਹਾਰਾ ਲੈਂਦਿਆਂ ਹੋਇਆਂ ਜੋ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਨੇ, ਇਹਨਾਂ ਦੇ ਭੋਗ 10 ਤਰੀਕ ਨੂੰ, 10 ਜੂਨ ਨੂੰ ਪਾਏ ਜਾਣੇ ਆ। ਆਪ ਸਭ ਸੰਗਤਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ, ਸਾਡੇ ਬੱਚੇ, ਸਭ ਕਿਰਪਾ ਕਰਿਓ, 10 ਤਰੀਕ ਨੂੰ ਹਰ ਘਰ ਦੇ ਵਿੱਚੋਂ ਸੰਗਤਾਂ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਇਓ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਓ, ਤਾਂ ਕਿ ਆਪਾਂ ਸਤਿਗੁਰਾਂ ਦੇ ਇਸ ਸ਼ਹੀਦੀ ਦਿਹਾੜੇ ਦੇ ਉੱਤੇ ਹਾਜ਼ਰੀ ਵੀ ਭਰ ਸਕੀਏ ਔਰ ਮੋਰਚੇ ਨੂੰ ਵੀ ਸਮਰਥਨ ਦੇ ਸਕੀਏ। ਇਹ ਮੇਰੀ ਬੇਨਤੀ ਨੂੰ ਇੱਕ ਤਾਂ ਪ੍ਰਵਾਨ ਕਰਿਓ। ਬਾਕੀ ਜਿੰਨੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਪਿੰਡ ਇਕਾਈਆਂ ਦੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਸਭ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਆਓ, ਇਸ ਮੋਰਚੇ ਨੂੰ ਮਜ਼ਬੂਤ ਕਰੀਏ। ਇਹ ਸਾਡੇ ਸਤਿਗੁਰਾਂ ਦੀ ਬੜੀ ਰਹਿਮਤ ਹੋਈ ਹੈ, ਬੜੀ ਕਿਰਪਾ ਹੋਈ ਹੈ। ਇਸ ਕਿਰਪਾ ਦੇ ਸਦਕਾ ਜਿਹੜੀ ਸਰਕਾਰ ਬੜੀ ਈਗੋ 'ਚ ਸੀ, ਜਿਹੜੀ ਇਹ ਸੋਚਦੀ ਸੀਗੀ ਕਿ ਅਸੀਂ ਜੋ ਫੈਸਲਾ ਕਰਤਾ ਕਰਤਾ, ਉਸ ਸਰਕਾਰ ਨੂੰ ਅਗਰ ਤੁਸੀਂ ਪਿਛਲੇ ਪੈਰੀਂ ਮੋੜਨ ਦੇ ਵਿੱਚ ਸਫਲ ਹੋਏ ਹੋ, ਸਰਕਾਰ ਭਾਵੇਂ ਮੋਦੀ ਦੀ ਬਣ ਜਾਏ, ਕੋਈ ਦਿੱਕਤ ਨਹੀਂ ਹੈ, ਲੇਕਿਨ ਅੱਜ ਇਸ ਲਈ ਤੁਸੀਂ ਮਜਬੂਰ ਕਰ ਲਿਆ, ਉਹਨਾਂ ਨੂੰ ਸੋਚਣ ਲਈ ਮਜਬੂਰ ਕਰਤਾ ਕਿ ਇਸ ਵੱਡੇ ਨੁਕਸਾਨ ਦਾ ਕਾਰਨ ਸਾਡਾ ਕਿਸਾਨੀ ਅੰਦੋਲਨ ਹੈ, ਕਿਉਂਕਿ ਉਹਨਾਂ ਨੇ ਵਿਸ਼ਲੇਸ਼ਣ ਕਰਨੇ ਸ਼ੁਰੂ ਕਰ ਲਏ। ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਛੋਟੀ ਜਿਹੀ ਗੱਲ ਦੱਸ ਦਿੰਦਾ, ਜਿਹੜੇ ਖੇਤਰ 'ਚੋਂ ਇਹ ਹਾਰੇ ਨੇ, ਜਿਹੜੀਆਂ ਸੀਟਾਂ ਹਾਰੇ ਨੇ, ਲਗਭਗ 63 ਸੀਟਾਂ ਉਹ ਹਾਰ ਗਏ ਜਿਹੜੀਆਂ ਬਿਲਕੁਲ ਪੇਂਡੂ ਖੇਤਰ ਵਾਲੀਆਂ ਨੇ। ਪੇਂਡੂ ਖੇਤਰ ਵਾਲੀਆਂ 63 ਸੀਟਾਂ ਹਾਰ ਗਏ ਦਾ ਭਾਵ ਕਿਸਾਨ ਤੇ ਮਜ਼ਦੂਰ ਨੂੰ ਜੋ ਦੁਖੀ ਕੀਤਾ, ਸਾਡੇ ਨਾਲ ਜੋ ਤਸ਼ੱਦਦ ਕੀਤਾ, ਇਹ ਉਹਦਾ ਰਿਜ਼ਲਟ ਹੈ, ਉਹਦਾ ਸਿੱਟਾ ਹੈ। ਸੋ ਇਸ ਕਰਕੇ ਸਰਕਾਰ ਸੋਚਣ ਲਈ ਮਜਬੂਰ ਕਰ ਲਈ ਹੈ ਤੁਸੀਂ। ਸਰਕਾਰ ਖਰੌੜੀਆਂ ਤੇ ਹੈ, ਖਰੌੜੀਆਂ ਵਾਲੀ ਸਰਕਾਰ ਨੂੰ ਤੁਹਾਡੀਆਂ ਮੰਗਾਂ ਮਨਾਉਣੀਆਂ ਹੋਰ ਵੀ ਤੁਹਾਡੇ ਲਈ ਆਸਾਨ ਹੋ ਜਾਣਗੀਆਂ। ਇਸ ਕਰਕੇ ਆਓ ਤਕੜੇ ਹੋ ਕੇ ਹੰਭਲਾ ਮਾਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਇਲੈਕਸ਼ਨ ਹਰਿਆਣੇ ਦੇ ਵਿੱਚ ਹੋਣ ਜਾ ਰਹੀ ਹੈ, ਮਹਾਰਾਸ਼ਟਰ ਦੇ ਵਿੱਚ ਹੋਣ ਜਾ ਰਹੀ ਹੈ, ਉਸ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਆਓ ਮੋਰਚੇ ਨੂੰ ਤਕੜਾ ਕਰੀਏ ਤਾਂ ਕਿ ਸਰਕਾਰ ਤੇ ਦਬਾਅ ਹੋਰ ਵਧਾ ਸਕੀਏ। ਜਿੰਨਾ ਤੁਸੀਂ ਹਿੰਮਤ ਮਾਰੀ, ਹੁਣ ਤੱਕ ਬਹੁਤ ਦਬਾਅ ਵਧਾਇਆ, ਸਾਰੇ ਦਾ ਧੰਨਵਾਦ, ਬਹੁਤ ਬਹੁਤ ਤੁਹਾਡਾ ਅਸੀਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਸ ਮੋਰਚੇ ਨੂੰ ਸਮਰਥਨ ਦੇ ਕੇ, ਤਾਕਤ ਦੇ ਕੇ ਸਰਕਾਰ ਨੂੰ ਖਰੌੜੀਆਂ ਤੇ ਕੀਤਾ। ਹੁਣ ਅੱਗੋਂ ਆਓ ਇਹਨਾਂ ਦੋਹਾਂ ਸਟੇਟਾਂ ਦੇ ਵਿੱਚ ਵੀ ਸਰਕਾਰ ਨੂੰ ਫਿਕਰ ਪਾਈਏ ਕਿ ਜੇਕਰ ਕਿਸਾਨਾਂ ਦੇ ਮੁੱਦਿਆਂ ਦਾ, ਮਸਲਿਆਂ ਦਾ ਹੱਲ ਨਾ ਕੀਤਾ ਤਾਂ ਉਹਨਾਂ ਸਟੇਟਾਂ ਦੇ ਵਿੱਚ ਵੀ ਇਹ ਖਮਿਆਜਾ ਭੁਗਤਣਾ ਪੈ ਸਕਦਾ ਹੈ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਫਿਰ ਦੁਬਾਰਾ ਮੈਂ ਅਪੀਲ ਕਰਦਾ ਕਿ ਸਾਡੇ ਪੰਜਵੇਂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਇੱਥੇ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਨੇ, ਉਹਨਾਂ ਦੇ ਭੋਗ ਦੇ ਸਮੇਂ ਦੇ ਉੱਤੇ ਸਾਰੀਆਂ ਸੰਗਤਾਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ, ਸਾਡੇ ਬੱਚੇ ਸਭ ਇੱਥੇ ਹਾਜ਼ਰੀ ਭਰੋ। ਇਹੀ ਤੁਹਾਡਾ ਤੀਰਥ ਹੈ ਪਿਆਰਿਓ, ਇਸ ਕਰਕੇ ਹਾਜ਼ਰੀ ਲਵਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚ ਸੱਚਾ।